ਚੱਲ ਚਾਦਰ ਤਾਂ ਸੁੱਕ ਗਈ, ਉਹ ਕੱਪੜੇ ਨਹੀਂ ਸੁੱਕੇ। ਇੱਕ ਗੇੜਾ ਨਾ ਹੋਰ ਦਵਾ ਦੂੰਗੀ ਮਸ਼ੀਨ 'ਚ।
ਭਾਈ ਗੁੱਡੀਏ, ਥੋੜੀ ਚਾਹ ਬਣਾ ਕੇ ਦੇ ਦਾਂਦੀ।
ਬੇਲੀ ਨਹੀਂ ਹੈਗੀ ਪਾਪਾ ਮੈਂ, ਤੈਨੂੰ ਦੀਦਾ ਨਹੀਂ ਹੈਗਾ ਮੈਂ ਕੰਮ ਕਰੀ ਜਾਂਦੀ ਆ? ਆ ਤੇਰੇ ਵਾਲੀ ਨੂੰ ਕਹਦੇ ਬਣਾ ਕੇ ਦੇ ਦੂ, ਸਾਰੇ ਜਿਹੜੇ ਤੇ ਮੰਜਾ ਤੋੜੀ ਜਾਂਦੀ ਰਹਿੰਦੀ ਆ।
ਜਿਹੜੇ ਅਸੀਂ ਤੜਕੇ ਦੇ ਚਾਰ ਵਜੇ ਦੇ ਡੰਗਰ ਸਾਂਭਣ ਲੱਗੇ ਆ, ਪੱਚੀ ਡੰਗਰ ਨੇ ਆਪਣੇ।
ਫੇਰ ਮੈਨੂੰ ਕੀ ਠੇਕਾ? ਮੇਰਾ ਕਿਹੜਾ ਤੁਸੀਂ ਕੋਈ ਕੰਮ ਕਰਾਉਂਦੇ ਹੋ? ਮੈਂ ਵੀ ਚਾਰ ਵਜੇ ਦੀ ਉੱਠਦੀ ਆ, ਤੁਹਾਡੇ ਤੋਂ ਪਹਿਲਾਂ ਹੀ ਉੱਠ ਖੜਦੀ ਆ, ਆਥਣ ਨੂੰ ਰਾਤ ਨੂੰ ਲੇਟ ਸੌਂਦੀ ਆ।
ਅ- ਅਸੀਂ ਅਸੀਂ ਵਿਹਲੇ ਫਿਰਦੇ ਆ, ਤੜਕੇ ਤੋਂ ਲੈ ਕੇ ਆਥਣ ਤੱਕ ਕੰਮ ਕਰਦੇ ਆ ਡੰਗਰਾਂ ਦਾ।
ਵਿਹਲੇ ਕੀ ਕਰਦੇ ਹੋ? ਮੈਂ ਦੇਖਦੀ ਆ, ਮੈਂ ਕਿਹੜਾ ਜਾ ਕੇ ਦੇਖ ਕੇ ਆਉਂਦੀ ਆ। ਮੇਰੇ ਤਾਂ ਸਾਰੇ ਕੰਮ ਮੇਰੇ ਸਿਰ ਤੇ ਹੁੰਦੇ ਨੇ, ਮੈਨੂੰ ਕਿਹੜਾ ਕੰਮ ਤੁਸੀਂ ਨੇ ਸੌਖੇ ਦਿੱਤੇ ਹੋਏ ਆ ਕੱਲੀ ਨੂੰ?
ਹਾਂ, ਦੁੱਧ ਸਾਂਭਣ ਵਾਰੀ ਤੱਕ ਮੂਰੇ ਹੋ ਜਾਣੇ ਆ ਤੁਸੀਂ।
ਤੇ ਹੋਣਾ ਨਹੀਂ ਹੈਗਾ, ਕੀ ਗੱਲ ਆ ਹੁਣ ਉਹ ਵੀ ਤੁਹਾਡੇ ਵਾਸਤੇ ਛੱਡ ਦਈਏ ਅਸੀਂ?
ਸਾਡੇ ਵਾਸਤੇ ਛੱਡਦੇ ਨਾਲੇ ਹੋਰ ਆ। ਪਹਿਲਾਂ ਤਾਂ ਐਂ ਦੱਸ, ਸਕੂਲ 'ਚ ਗਈ ਐ ਕਦੇ ਤੂੰ?
ਹਾਂ ਗਈਆਂ ਕਿ ਕੀ ਗੱਲ ਆ, ਦੁਬਾਰਾ ਐਡਮਿਸ਼ਨ ਕਰਾਉਣੀ ਆ ਮੇਰੀ?
ਆ ਜਿਹੜੀ ਸਾਈਕਲ ਪੜ੍ਹੀ ਲਿਖੀ ਲੱਗਦੀ ਐ, ਇਹ ਹੈ ਹੀ ਨਹੀਂ।
ਤੁਹਾਡੇ ਵਰਗੇ ਇਨਸਾਨਾਂ ਨਾਲ ਤਾਂ ਨਾ ਐਂ ਹੀ ਬੋਲਿਆ ਜਾਂਦਾ, ਜੇ ਨਾ ਬੋਲਾਂ ਤੁਸੀਂ ਤਾਂ ਮੈਨੂੰ ਮੂੰਹ 'ਚ ਪਾ ਲਓ ਸਾਰੀ ਨੂੰ।
ਹਾਂ, ਤੂੰ ਆਪਣੇ ਮਾਂ-ਬਾਪ ਨੂੰ ਵੀ ਐਂ ਬੋਲਦੀ ਐ ਫਿਰ?
ਮੈਂ ਨਹੀਂ ਬੋਲਦੀ ਕਿਉਂਕਿ ਮੇਰੇ ਮਾਪੇ ਮੈਨੂੰ ਨਹੀਂ ਐ ਬੋਲਦੇ, ਉਹ ਆਪਣਾ ਪਨ ਸਮਝ, ਤੁਸੀਂ ਤਾਂ ਮੈਨੂੰ ਬਗਾਨਾ ਸਮਝਦੇ ਹੋ ਵੀ ਹਾਂ ਸਾਰੇ ਕੰਮ ਇਹ ਕਰੂਗੀ, ਉਹਨੂੰ ਨੀ ਸ਼ਰਮ ਆਉਂਦੀ ਹੈਗੀ, ਮਾੜਾ ਮੋਟਾ ਕੰਮ ਧੰਦਾ ਕਰਾ ਦਿਆ ਕਰਾਂ। ਨਾ ਕੋਈ ਪੁੱਛਣ ਵਾਲਾ ਹੋਵੇ, ਜੇ ਮੈਂ ਘਰ 'ਚ ਨਾ ਆਈ ਹੁੰਦੀ ਫਿਰ ਵੀ ਤਾਂ ਉਹਨੇ ਕੰਮ ਕਰਨਾ ਹੀ ਸੀ। ਹੁਣ ਕਦੇ ਕਹਿੰਦੀ ਮੇਰਾ ਗੋਟਾ ਦੁਖ, ਆਹ ਗੋਡਾ ਦੁਖਦਾ, ਕਦੇ ਗਿੱਟਾ, ਕੁਛ ਨਾ ਕੁਛ ਉਹਦਾ ਦੁਖਦਾ ਹੀ ਰਹਿੰਦਾ।
ਉਹ ਬੁੜੇ ਹੱਡ ਨੇ ਹੁਣ ਦੁਖਣਗੀ।
ਅੱਛਾ, ਸਕਿੰਨੀਆਂ ਲਾਉਣ ਵੇਲੇ ਬੁੜੇ ਹੱਡ ਕਿੱਥੇ ਵਗ ਜਾਂਦੇ ਨੇ, ਫਿਰ ਤਾਂ ਭੱਜੀ ਜਾਂਦੀ ਹੁੰਦੀ ਆ।
ਅਹ ਹਾਂ, ਕੋਈ ਨਾ ਕੋਈ ਨਾ, ਉਹ ਕਿੱਥੇ ਆ ਮੁੰਡਾ ਜਿਹਾ ਆਪਣਾ?
ਇੱਥੇ ਹੀ ਫਿਰਦਾ ਹੋਊਗਾ, ਮੈਨੂੰ ਕਿਤੇ ਦੱਸ ਕੇ ਜਾਂਦਾ, ਉਹ ਤਾਂ ਆਪ ਤੁਹਾਡੇ ਵਰਗਾ ਹੋ ਰਿਹਾ।
ਹਾਂ ਭਾਈ, ਜੇ ਤੈਨੂੰ ਨਹੀਂ ਪੁੱਛਦਾ ਉਹ ਕਿਸੇ ਨੂੰ ਨਹੀਂ ਪੁੱਛਦਾ।
ਨਾ ਹੁਣ ਤੁਹਾਨੂੰ ਦੱਸ ਕੇ ਜਾਇਆ ਕਰੂਗਾ।
ਲੈ, ਅਸੀਂ ਉਹਦੇ ਲੱਗਦੇ ਨਹੀਂ ਕੁਛ।
ਫੇ ਮੈਂ ਨਹੀਂ ਲੱਗਦੀ ਉਹਦੀ ਕੁਛ? ਜੇ ਤੂੰ ਆ, ਤੂੰ ਉਹਨੂੰ ਬੇਬੇ ਨੂੰ ਕੋਈ ਦੱਸ ਕੇ ਨਹੀਂ ਜਾਂਦਾ, ਜਿੱਥੇ ਜਾਂਦਾ ਦੱਸ ਕੇ ਜਾਂਦਾ।
ਜੇ ਭਾਈ ਨਹੀਂ ਚਾਹ ਦੀ ਘੁੱਟ ਬਣਾਉਣੀ, ਇੰਨਾ ਅਵਾ ਤਵਾ ਤਾਂ ਨਾ ਬੋਲਿਆ ਕਰ।
ਫੇ ਜਦ ਤੁਹਾਨੂੰ ਪਤਾ ਵੀ ਮੈਨੂੰ ਬੋਲੂਗੀ ਸੁਣਾਊਗੀ, ਮੈਨੂੰ ਮੂੰਹ ਹੀ ਨਾ ਲਾਓ, ਕਾਹਨੂੰ ਮੂੰਹ ਲਾਉਂਦੇ, ਦੋ ਘੁੱਟਾਂ ਚਾਹ ਦੇ ਨੇ ਆਪ ਕਰ ਲਓ।
ਉਹ ਚੱਲ ਭਾਈ, ਗਲਤੀ ਗਲਤੀ ਹੋ ਗਈ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਹਾਂਗੇ।
ਬਸ ਠੀਕ ਆ, ਗਾਹਾਂ ਤੋਂ ਆ ਗਲਤੀ ਦੁਬਾਰੇ ਨਾ ਹੋ ਜਾਵੇ। ਆ ਗਏ ਚਾਹ ਮੰਗਣ, ਪਿਓ ਨੀ ਇਹਨੂੰ ਮੈਂ ਨੇਕੜੂ ਹੁਣੀ।
ਮੈਂ ਕਿਹਾ ਦੋ ਕੁ ਪੱਤੇ ਧਨੀਏ ਦੇ ਤੋੜ ਦੂੰ, ਗਾਜਰਾਂ ਚ ਵਧੀਆ ਬਣ ਜਾਂਦੀਆਂ ਨੇ ਗਾਜਰਾਂ। ਇਹ ਜੇ ਮੇਥੇ ਜੇ ਪੱਕ ਕੇ ਨਾ ਜਾਂਦੇ ਨਾ ਇਹ ਗਾਜਰਾਂ ਚ ਪਾ।
ਨਹੀਂ ਪਾਲਾ,
ਹਾਂ ਜਗਸੀਰ ਦੇ ਬਾਪੂ,
ਤੜਕੀ ਬਹਿ ਜਾ ਕਰ ਆ ਕੇ ਦੂਰੇ
ਹੋਰ ਕਿੱਧਰ ਜਾਵਾਂ?
ਘਰੇ, ਚਾਹ ਚੂਹ ਦੀ ਘੁੱਟ ਤਾਂ ਫੂਕ ਦਿਆ ਕਰ ਮੈਨੂੰ।
ਕਹਿ ਤੂੰ ਚਾਹ ਪੀ ਕੇ ਨਹੀਂ ਆਇਆ? ਬਹੂ ਨੂੰ ਕਹਿੰਦਾ ਉਹ ਬਣਾ ਦਾਂਦੀ।
ਅੱਬ ਹੁਣ ਤਾਂ ਲਾਤੀ ਮੈਨੂੰ ਬਿਸਕੁਟ ਨਾਲੋਂ ਤਾਂ।
ਕੀ ਕਹਿੰਦੀ?
ਜਿਹੀ ਜੀ ਤੈਨੂੰ ਪਤੀ ਆ ਚਾਹ ਪਿਲਾਉਂਦੀ ਆ ਉਹ।
ਮੈਂ ਭਾਈ ਉਹਦਾ ਕਰੀਏ ਕੀ, ਉਹਦੇ ਤਾਂ ਕਹਿੰਦਾ ਕਿ ਬਹੁਤ ਸੋਹਣੀ ਸੁਨੱਖੀ ਹੈ ਕੁੜੀ, ਸੂਰ ਵਾਲੀ ਹੈ, ਮੇਰੇ ਦੋਸਤ ਦੀ ਕੁੜੀ ਹੈਗੀ। ਉਹਦੇ ਤਾਂ ਤੂੰ ਵੀ ਬਹੁਤ ਮਿੱਠੇ ਪੋਚੇ ਦਿੰਦਾ ਸੀ।
ਉਹ ਚਾਲ ਹੁਣ ਕੀ ਪਤਾ ਦੀ ਜਾਂਦੇ ਤੇ ਸੇਵਾ ਵਧੀਆ ਕਰਦੀ ਸੀ ਉਦੋਂ।
ਹੂੰ, ਪਤਾ ਤੈਨੂੰ ਮੈਨੂੰ ਕਿੰਨਾ ਕੁਛ ਬੋਲਦੀ ਹੈਗੀ, ਮੈਂ ਤਾਂ ਤੈਨੂੰ ਦੱਸਦੀ ਨਹੀਂ ਹੁੰਦੀ ਵੀ ਕੀ ਫਾਇਦਾ, ਘਰ ਚ ਕਲੇਸ਼ ਪਊਗਾ।
ਕੱਪੜੇ ਵੀ ਨਹੀਂ ਸੁੱਕੇ।
ਉਹ ਤੇਰੇ ਮੂੰਹ ਤੇ ਕਦੇ ਰੌਣਕ ਰਹਿੰਦੀ ਹੈ ਕਦੇ? ਤੜਕੀ ਰੌਲਾ ਪਾ ਰਿਹਾ, ਕੀ ਗੱਲ ਹੋ ਗਈ?
ਕਿਉਂ, ਮੈਂ ਕਿੱਥੇ ਰੌਲਾ ਪਾਇਆ? ਕੁਛ ਵੀ ਨਹੀਂ ਹੋਇਆ, ਹੋਣਾ ਕੀ ਆ।
ਮਾਂ ਦੀ ਧੀਏ ਜਦੋਂ ਉੱਠ ਖੜਦੀਆਂ, ਆਂਢੀਆਂ ਗੁਆਂਢੀਆਂ ਨੂੰ ਸਾਰਿਆਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਜਾਗਰਦੀ ਨੂੰ ਉੱਠ ਖੜੀ।
ਉਹ ਕਾਹਨੂੰ, ਕੁਛ ਨਹੀਂ ਹੋਇਆ, ਉਹ ਤਾਂ ਆਹ ਬਾਪੂ ਆਇਆ ਸੀ ਮੇਰੇ ਕੋਲੇ, ਚਾਹ ਪਾਣੀ ਨੂੰ ਕਹਿੰਦਾ ਸੀਗਾ, ਫਿਰ ਮੈਂ ਦੇ ਕੇ ਤੋਰਿਆ।
ਫਿਰ ਦੇ ਕੇ ਤੋਰਿਆ ਮਤਲਬ
ਪਤਾ ਤਾਂ ਹੈਗਾ, ਦੱਖੂ ਦਾਣਾ ਦਿੱਤਾ ਫਿਰ ਮੈਂ ਚੰਗੀ ਤਰ੍ਹਾਂ, ਮੈਂ ਕਿਹਾ ਪਿਓ ਨਹੀਂ ਆ ਤੁਹਾਨੂੰ ਚਾਹ ਮੈਂ ਹੁਣੀ।
ਕੀ ਗੱਲ ਆ?
ਕੀ ਗੱਲ ਦਾ ਕੀ ਮਤਲਬ ਆ?
ਕੀ ਗੱਲ ਦੱਖੂ ਦਾਣਾ ਕਾਹਤੋਂ ਬਈ, ਤੇਰਾ ਕੀ ਮਾੜਾ ਕਰ ਲਿਆ ਉਹਨਾਂ ਨੇ?
ਮਾੜੇ ਦੀ ਗੱਲ ਨਹੀਂ, ਉਹਨਾਂ ਨੇ ਚੰਗਾ ਵੀ ਕਈ ਕਰਿਆ ਮੇਰੇ ਨਾਲ।
ਹਾਂ,
ਦੱਸਿਓ ਆ ਸਾਰੀ ਜਿਹੜੀ ਮੈਂ ਕੰਮ ਕੁਮ ਕਰੀ, ਤੁਹਾਡੀ ਮਾਂ ਨੂੰ ਆਪ ਨੂੰ ਚਾਹੀਦਾ ਵੀ ਮਾੜਾ ਮੋਟਾ ਕੰਮ ਧੰਦੇ 'ਚ ਹੱਥ ਵਟਾ ਦਿਆ ਕਰੋ ਉਹਨਾਂ।
ਸੱਠ ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਨੂੰ, ਠੀਕ ਹੈ? ਤੂੰ ਕੱਲ ਦੀ ਆ ਕੇ ਉਹਨਾਂ ਨੂੰ ਕੰਮ ਨਾ ਸਿਖਾਇਆ ਵੀ ਕੰਮ ਕਿਵੇਂ ਹੁੰਦਾ ਹੈ।
ਫਿਰ ਉਹੀ ਕਹਿੰਦੀ ਵੀ ਜਦ ਸੱਠ ਸਾਲ ਹੋ ਹੀ ਗਏ, ਹੁਣ ਹੋਰ ਕਰ ਲੈਣ, ਫਿਰ ਕੀ ਹੁੰਦਾ, ਗੋਡੇ ਘਸਦੇ ਆ ਉਹਨਾਂ ਦੇ।
ਹਾਂ, ਹੁਣ ਤੂੰ ਕਰੇਂਗੀ, ਉਹ ਕਰਨਗੇ, ਉਹ ਸਾਰੀ ਉਮਰੇ ਕਰੀ ਜਾਣਗੇ ਉਹ।
ਨਾ ਕੀ ਗੱਲ ਆ, ਮੈਂ ਠੇਕਾ ਲੈ ਕੇ ਰੱਖਿਆ ਕੱਲੀ ਨੇ?
ਜੇ ਤੈਨੂੰ ਇੰਨਾ ਪਤਾ ਸੀ ਵੀ ਤੈਂ ਕੰਮ ਨਹੀਂ ਮੈਥੋਂ ਹੁੰਦਾ, ਫਿਰ ਵਿਆਹ ਨਾ ਕਰਾਉਂਦੀ।
ਨਾ ਮੈਂ ਆਈ ਸੀ ਲੈ ਕੇ ਬਰਾਤ, ਲੈ ਕੇ ਤਾਂ ਤੁਸੀਂ ਆਏ ਸੀ ਉੱਥੇ ਬੈਂਡ ਬਾਜੇ ਲੈ ਕੇ।
ਜੇ ਅਗਲੇ ਅਗਲੇ ਨੇ ਬੁਲਾਈ ਤੀ ਤਾਂ ਬਰਾਤ ਲੈ ਕੇ ਗਏ ਤੇ।
ਮੈਂ ਤਾਂ ਕਿਹਾ ਹੀ ਨਹੀਂ ਸੀ ਘਰਦਿਆਂ ਨੂੰ ਮੇਰਾ ਵਿਆਹ ਕਰੋ।
ਉਹ ਚੱਲ ਮੇਰੀ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਮੈਥੋਂ ਮੱਥਾ ਨਹੀਂ ਵੱਜਦਾ।
ਫਿਰ ਨਾ ਮਾਰਿਆ ਕਰੋ ਮੱਥਾ, ਕਾਹਨੂੰ ਮਾਰਦੇ ਹੋ ਫਿਰ?
ਤੈਨੂੰ ਮੈਂ ਚਾਰ ਹਾਕਾਂ ਮਾਰਿਆ, ਮੇਰੀ ਬੈਲਟ ਕਿੱਥੇ ਹੈ?
ਆਹਾ ਹਾ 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 ਹਾ, ਦੇਖੀ ਨਾ ਬੈਲਟ ਲਾ ਕੇ ਇੱਥੇ ਡੀਸੀ ਦਫ਼ਤਰ ਜਾਣਾ।
ਬੰਦੇ ਨੇ ਸੌ ਕੰਮ ਧੰਦੇ ਜਾਣਾ ਹੁੰਦਾ ਹੈ।
ਸੌ ਕੰਮ ਧੰਦੇ ਮੈਨੂੰ ਸਮਝ ਨਹੀਂ ਆਉਂਦੀ, ਡੇਲੀ ਸੌ ਕੰਮ ਧੰਦੇ, ਸੌ ਚੋਂ ਕੋਈ ਇੱਕ ਤਾਂ ਗਿਣਾ ਦੋ। ਆ ਸਾਹਮਣੇ ਮੱਝਾਂ ਵਾਲਾ ਬਾੜਾ, ਉੱਥੇ ਤੱਕ ਜਾਣਾ ਹੁੰਦਾ। ਆ ਤਿਆਰ ਵਿਆਰ ਤਾਂ ਐ ਹੋ ਜਿਵੇਂ ਪਤਾ ਨਹੀਂ ਕੀ ਕਲਾਸ ਵਨ ਆਫੀਸਰ ਲੱਗੇ ਹੁੰਦੇ ਇੱਥੇ ਕਿਤੇ।
ਉਹ ਜ- ਅਹ ਜਗਰਾਉਂ ਮੇਲਾ ਹੋ ਰਿਹਾ ਹੈ ਮੱਝਾਂ ਦਾ, ਉੱਥੇ ਜਾਂਦੇ ਆ, ਥੋੜੀ ਬਹੁਤੀ ਜਾਣਕਾਰੀ ਆਉਂਦੀ ਹੈ ਮੇਲਿਆਂ ਦੇ ਵਿੱਚ ਜਾ ਕੇ ਵੀ ਪਸ਼ੂ ਕਿਵੇਂ ਰੱਖਣਾ ਹੈ, ਕਿਵੇਂ ਉਹਦਾ ਦੁੱਧ ਵਧਾਉਣਾ, ਕੀ ਉਹਨੂੰ ਫੀਡ ਪਾਉਣੀ ਹੈ।
ਅੱਛਾ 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 ਅੱਛਾ, ਤੇ ਕਰਦੇ ਕੁਰਦੇ ਤਾਂ ਹੈ ਨਹੀਂ ਤੁਸੀਂ ਕੋ, ਸਾਰੀ ਦਿਹਾੜੀ ਬਾਹਰ ਗੇੜੇ ਤੇ ਤਿਆਰ ਵਿਆਰ। ਦੇਖੀ ਲੈ ਟੌਰ ਕਿਵੇਂ ਕੱਢੀ ਆ।
ਉਹ ਕਰਨਾ ਤਾਂ ਹੁਣ ਤੁਸੀਂ ਨੇ ਹੈ, ਮੈਂ ਤਾਂ ਤੁਹਾਨੂੰ ਨੌਲੇਜ ਲਿਆ ਕੇ ਇਹ ਚੀਜ਼ ਦੱਸ ਸਕਦਾ ਵੀ ਆਹ ਚੀਜ਼ ਪਾਓ।
ਆ ਬੰਨੇ ਹੱਥ, ਮੈਨੂੰ ਕੋਈ ਨੌਲੇਜ ਨੂਲਜ ਨਹੀਂ ਚਾਹੀਦੀ, ਆਪਦੀਆਂ ਨੌਲੇਜ ਨਾ ਆਪਦੇ ਕੋਲੇ ਹੀ ਰੱਖੋ ਤੁਸੀਂ।
ਕੀ ਗੱਲ ਆ?
ਮੈਂ ਤਾਂ ਡੰਗਰਾਂ ਦਾ ਕਰਨਾ ਨਹੀਂ, ਉਧਰੋਂ ਬਾਪ ਆਇਆ ਨਾ ਉਹ ਕਹਿੰਦਾ ਮੈਂ ਭਾਈ ਸਾਰੀ ਦੇ ਡੰਗਰਾਂ 'ਚ ਖਪਦਾ, ਉਧਰੋਂ ਤੁਸੀਂ ਇਹਨੇ ਕਰਦਾ ਕੌਣ ਆ ਫਿਰ ਡੰਗਰਾਂ ਦਾ?
ਉਹ ਕਰਦੇ ਨੇ, ਤੂੰ ਤਾਂ ਕਰਦੀ ਨਹੀਂ, ਮੈਨੂੰ ਪਤਾ ਹੈ।
ਨਾ ਫਿਰ ਤੁਸੀਂ ਕੀ ਕਰਦੇ ਹੋ?
ਮੈਂ ਨੌਲੇਜ ਇਕੱਠੀ।
ਨਹੀਂ ਮੈਂ ਮਰ ਜਾ, ਨੌਲੇਜ ਇਕੱਠੀ ਕਰਕੇ ਨਾ ਘੋਲ ਕੇ ਪਾਣੀ 'ਚ ਪੀ ਲਿਓ ਫਿਰ।
ਤੈਨੂੰ ਮੈਂ ਸਮਝਾਤੀ ਗੱਲ, ਠੀਕ ਹੈ? ਬਾਹਲਾ ਚਬਰ ਚਬਰ ਨਾ ਬੋਲਿਆ ਕਰ, ਤੈਨੂੰ ਮੈਂ ਦੱਸਾਂ, ਇੱਕ ਦਿਨ ਸਤਰੌਲ ਕਰਾ ਲੇਂਗੀ ਤੂੰ ਮੈਥੋਂ।
ਮੈਂ ਤਾਂ ਐਂ ਬੋਲੂੰਗੀ, ਪਹਿਲਾਂ ਵੀ ਐਂ ਬੋਲਦੀ ਮੈਂ ਤਾਂ ਹੁਣ ਵੀ ਐਂ ਬੋਲੂੰਗੀ।
ਹਾਂ, ਐਂ ਬੋਲੂਗੀ।
ਇੱਥੇ ਆ ਕੇ ਬੋਲਣ ਲੱਗੀ ਆ, ਪਹਿਲਾਂ ਨਹੀਂ ਸੀ ਬੋਲਦੀ ਹੁੰਦੀ ਮੈਂ।
ਤੂੰ ਐਂ ਕਰ, ਮੈਂ ਜਾਣਾ, ਨਾਲੇ ਤਾਂ ਮੈਨੂੰ ਬੈਲਟ ਦੇ ਦੇ, ਨਾਲੇ ਦੋ ਰੋਟੀਆਂ ਦੇ ਦੇ, ਖਾ ਕੇ ਮੈਂ ਜਾਵਾਂ। ਤੇਰੇ ਨਾਲ ਕੌਣ ਮੱਥਾ ਮਾਰੇ।
ਲੈ, ਜਿਹੜਾ ਆਉਂਦਾ ਕੋਈ ਕਹਿੰਦਾ ਚਾਹ ਦੇ ਦੇ ਬਣਾ ਕੇ, ਕੋਈ ਕਹਿੰਦਾ ਲੋਤੀਆਂ ਦੇ ਦੇ ਬਣਾ ਕੇ, ਆਹੀ ਕੰਮਾਂ ਨੂੰ ਰਹਿ ਗਈ ਬਸ। ਹੁਣ ਮੈਂ ਤਾਂ ਫੇਰ ਹੀ ਧੋਊਂਗੀ, ਜਿਹਨੂੰ ਨਾ ਰੋਟੀ ਦਿੱਤੀ ਉਹ ਤਾਂ ਬਾਪ ਤਾਂ ਲੰਘ ਵੀ ਗਿਆ, ਇਹ ਤਾਂ ਉੱਥੇ ਹੀ ਧੌੜੀ ਲਾ ਦੂਗਾ ਮੇਰੀ।
ਲੈ ਮੈਨੂੰ ਤਾਂ ਐਂ ਤੀ ਵੀ ਚੱਲ ਜਿਵੇਂ ਮੈਨੂੰ ਬੇਬੇ ਨੇ ਸਿਖਾਇਆ ਤਾ ਤੀ ਸਾਰਾ ਕੁਝ, ਮੈਂ ਵੀ ਇਹਨੂੰ ਸਿਖਾ ਦੂੰ। ਹੁਣ ਪੇਕਿਆਂ ਤੋਂ ਕੌਣ ਸਿੱਖ ਕੇ ਆਉਂਦਾ ਹੁੰਦਾ ਹੈਗਾ ਹੈ?
ਇਹ ਤਾਂ ਹੈ ਨਾ ਉਹ ਜਵਾਕ ਜਾ ਨਾ ਉਹ ਕੁਛ ਕਹਿੰਦਾ ਆਪਣੇ ਵਾਲਾ ਉਹਨੂੰ ਜੱਗਾ ਵੀ ਮਾੜਾ ਮੋਟਾ ਤਾੜ ਦੇ ਨੂੰ ਭਾਈ।
ਉਹ ਨੀ, ਉਹ ਤਾਂ ਡਰਦਾ ਆਪ, ਉਹ ਤਾਂ ਮੈਨੂੰ ਕਹਿ ਦਿੰਦਾ ਆ ਕੇ, ਕਹਿੰਦਾ ਮਾਂ ਇਹਨੂੰ ਕੀ ਕਹੀਏ ਕੀ ਨਾ ਕਹੀਏ, ਹੁਣ ਜੇ ਕੁਛ ਕਹਾਂਗੇ ਐ ਨਹੀਂ ਪਤਾ ਇਹੀ ਜੀ ਪੜ੍ਹੀ ਲਿਖੀ ਉਲਟਾ ਕੇਸ ਠੋਕਦੇ ਆਪਣੇ ਤੇ।
ਤੂੰ ਐਂ ਕਰ, ਚਾਹ ਦੀ ਘੁੱਟ ਬਣਾ ਤੜਕੇ ਦਾ, ਮੈਂ ਡੰਗਰਾਂ 'ਚ ਫਿਰਦਾ, ਚਾਹ ਦੀ ਘੁੱਟ ਨਹੀਂ ਪੀਤੀ।
ਮੈਂ ਕਿਹੜਾ ਪੀ ਲਈ, ਮੈਂ ਤਾਂ ਆਪ ਨਹੀਂ ਪੀਤੀ ਕੁੱਟਾ।
ਲੈ ਫਿਰ ਆਪਾਂ ਦੋਏ ਪੀ ਲਾਂਗੇ, ਬਣਾ ਤਾਂ ਲੈ।
ਚੱਲ ਬਣਾਉਣੀ ਆ ਮੈਂ ਚਾਹ ਬਣਾਉ ਫਿਰ।
ਹੱਥ ਤਾਂ ਲਾਏ ਨੇ ਰੱਬ ਨੇ, ਬਣਾ ਲਾ।
ਓਹੋ ਮੈਂ ਤਾਂ ਹੁਣ ਕਰੂੰਗੀ, ਮੈਨੂੰ ਤਾਂ ਝਾਟਾ ਹਲਿਆਉਣਾ ਪਊਗਾ ਹੀ ਹੁਣ।
ਕਰਨੀ ਪੂਣ
ਹੋਰ ਹੁਣ ਇੱਕਾ ਮੱਚ ਜਾਣੇ ਨੂੰ ਪਤਾ ਨੀ ਗੋਡੇ ਨੂੰ ਕੀ ਹੋ ਰਿਹਾ, ਗੋਡਾ ਬਲਾਈ ਦੁਖੀ ਜਾਂਦਾ ਮੇਰਾ।
ਗੋਡੇ ਦਾ ਫਿਰ ਹੁਣ ਉਮਰ ਹੋ ਗਈ, ਮੇਰਾ ਤਾਂ ਆਪ ਪੱਟੀ ਪਤਾ ਨਹੀਂ ਗਰਮ ਪੱਟੀ ਕਿੱਥੇ ਰੱਖੀ ਹੈ ਤੇ ਮੈਂ ਬੰਨਣੀ ਦੀ।
ਉਹਦੇ ਨੇ ਲੈਤੀ ਤੀ, ਕਹਿੰਦੀ ਮੈਨੂੰ ਗਰਮ ਪੱਟੀ ਦੇ ਦੇ। ਚੱਲ ਫਿਰ ਚਾਹ ਕੁੱਟ ਦੇਵਾਂ।
ਚੱਲ ਤੂੰ ਚਾਹ ਬਣਾ, ਮੈਂ ਆਉਣਾ।
ਆਏ ਹਾਏ ਚੱਲ।
ਆ ਜੀ ਨਾਲੇ।
ਆ ਗਿਆ, ਆ ਗਿਆ। ਲਾ ਦੁਖੀ ਕਰ ਲਿਆ ਜਵਾਕਾਂ ਜਿਹਾਂ ਨੇ, ਕੋਈ ਹੀਲਾ ਕਰੀਏ। ਚੱਲ ਵੀਰੇ ਨਾਲ ਕਰਕੇ ਆਊਂਗਾ।
ਨੀ ਕੁੜੇ ਰਾਜੀ, ਬੋਲ ਤਾਂ ਜਾ ਕੁੜੇ, ਦਿਨ ਬਾਹਰ ਨਿਕਲਿਆ ਕਰ ਕਿਸੇ ਟਾਈਮ।
ਹਾਂਜੀ, ਦੱਸੋ।
ਲੈ ਆਹ ਤੇ ਸੱਚ ਲੈ ਫੜ ਧਨੀਆ, ਉਹ ਚ ਗਾਜਰਾਂ ਦੀ ਸਬਜ਼ੀ ਚ ਪਾਵਾਂਗੇ। ਆਹਾ ਤੇਰਾ ਬਾਪੂ ਇਹਦੀ ਕੁੜੇ ਚਾਹ ਦੀ ਘੁੱਟ ਨੀ ਕੀਤੀ ਉਹਨੂੰ ਤਾਂ।
ਅੱਛਾ, ਨਾ ਮੈਨੂੰ ਐ ਦੱਸ ਬੇਬੇ, ਤੂੰ ਨਹੀਂ ਸੀ ਕਰਕੇ ਦੇ ਸਾਡੀ ਚਾਹ ਦੀ ਘੁੱਟ, ਤੂੰ ਕਿੱਥੇ ਗਈ ਸੀ?
ਕੁੜੇ ਮੈਂ ਬਾੜੇ ਚ ਬਾਗੀ ਤੀ, ਆ ਮਹਾਂ ਧਨੀਆ ਤੋੜ ਲੈਨੇ, ਗਾਜਰਾਂ ਪੱਟ ਕੇ ਆਈ ਤੀ ਨਾ।
ਅੱਛਾ, ਆ ਧਨੀਏ ਨੂੰ ਇੰਨਾ ਟਾਈਮ ਲੱਗ ਗਿਆ ਪੱਟਣ ਨੂੰ?
ਨਾਲੇ ਮੈਂ ਤੇਰੀ ਤਾਈ ਦਾ ਪਤਾ ਲੈ ਕੇ ਆਈ ਨਾ, ਗੋਡਾ ਪਵਾਇਆਗਾ।
ਤੈਂ ਉਹਦੇ ਗੋਡੇ ਦੇ ਨਟ ਕੱਸ ਕੇ ਆਉਣੇ ਸੀ।
ਨਾਟ ਦੀ ਗੱਲ ਨਹੀਂ ਹੁੰਦੀ ਪੁੱਤ, ਜੇ ਅੱਜ ਆਪਾਂ ਕਿਸੇ ਦੇ ਦੁੱਖ 'ਚ ਖੜਾਂਗੇ ਤਾਂ ਅਗਲਾ ਆਪਣੇ ਵੀ ਖੜੂ ਆ ਕੇ।
ਅੱਛਾ, ਤੂੰ ਤਾਂ ਚੌਵੀ ਘੰਟੇ ਉੱਥੇ ਬੜੀ ਰਹਿ, ਰਹਿਣ ਦਿਆ ਕਰ ਬੇਬੀ, ਇਹ ਰਹਿਣ ਦਿਆ ਕਰ, ਮੈਨੂੰ ਤੇਰੇ ਲੱਛਣਾਂ ਦਾ ਪਤਾ। ਤੂੰ ਨਾ ਕੰਮ ਤੋਂ ਬਚਣ ਦੀ ਮਾਰੀ ਉੱਧਰ ਨਿਕਲ ਜਾਂਦੀ ਆ, ਹੋਰ ਕੋਈ ਕਾਰਨ ਨਹੀਂ ਹੈਗਾ।
ਨਾ ਮੇਰੀ ਗੱਲ ਸੁਣ ਕੁੜੇ, ਲੱਸਣਾਂ ਨੂੰ ਮੈਂ ਕੀ ਊਈ ਫਿਰਦੀਆਂ ਤੁਰੀ?
ਹਾਂ, ਉਹੀ ਫਿਰਦੀ ਆ, ਹੋਰ ਸੰਗਲ ਤੇਰਾ ਖੋਲ ਰੱਖਿਆ ਬਾਪੂ ਨੇ, ਉਹੀ ਫਿਰੀ ਜਾਂਦੀ ਆ ਤੁਰੀ।
ਆਈ ਤੇਰੀ ਮਾਂ ਦਾ ਖੋਲਿਆ ਹੂੰ ਤੇਰੇ ਪਿਓ ਨੇ ਵੀ।
ਮੇਰੀ ਮਾਂ ਤਾਂ ਵਿਚਾਰੀ ਘਰੇ ਰਹਿੰਦੀ ਆ, ਉਹ ਤਾਂ ਕਿਤੇ ਜਾਂਦੀ ਵੀ ਹੈ ਨੀ ਗੀ। ਮੇਰੀ ਵੀ ਸਾਡੇ ਵੀ ਘਰੇ ਨੂੰਹ ਆਈ ਹੋਈ ਆ, ਉਹ ਤਾਂ ਵਿਚਾਰੀ ਸਾਰੇ ਕੰਮ ਧੰਦੇ ਨਾਲ ਕਰਾਉਂਦੀ, ਤੂੰ ਕੀ ਕਰਾਉਣੀ ਆ ਮੇਰੇ ਨਾਲ? ਕਦੇ ਗੋਡਾ ਦੁਖਦਾ, ਕਦੇ ਆਹ ਦੁਖਦਾ।
ਨੀ ਤੇਰੇ ਵਾਂਗੂ ਐਡੀ ਜ਼ਮਾਨ ਨਹੀਂ ਉਹਦੇ ਲੱਗੀ ਹੋਣੀ। ਹਾਂ
ਐਡੀ ਜਵਾਨ ਵੀ ਮੇਰੀ ਇੱਥੇ ਆ ਕੇ ਲੱਗੀ ਆ, ਜਿੱਡੀ ਤੇਰੀ ਚੱਲਦੀ ਆ, ਜਿੱਡੀ ਬਾਪ ਦੀ ਚੱਲਦੀ ਆ ਮੇਰੇ ਦੀ।
ਹਾਂ, ਬਾਪ ਦੀ ਚੱਲਦੀ ਆ ਨਾਲੇ ਹੋਰ। ਤੇ ਹੋਰ ਰੋਟੀ ਦੀ ਬੁਰਕੀ ਖਾ ਗਿਆ ਤੀ ਮੁੰਡਾ?
ਮੈਂ ਨਹੀਂ ਬਣਾਈ ਬੁਣੀ ਹੈਗੀ ਰੋਟੀ ਰੂਟੀ, ਉਹ ਤਾਂ ਐਂ ਵਗ ਗਈ।
ਹਾਏ ਹਾਏ ਕੁੜੇ, ਉਹ ਵੀ ਭੁੱਖਾ ਤੋਰਤਾ ਤਾ ਇਹ ਤਾਂ।
ਕਿਉਂ ਫਿਰ ਉਹਨੇ ਬਲੈਤ ਜਾਣਾ ਸੀਗਾ, ਇੱਥੇ ਆ ਜਾਊਗਾ ਹੁਣ ਗੇੜਾ ਗੂੜਾ ਦੇ ਕੇ।
ਨਹੀਂ ਉਹਨੇ ਉੱਧਰ ਜਾਣਾ ਸੀ, ਕਹਿੰਦਾ ਮੈਂ ਉੱਥੇ ਤੱਕ ਜਾ ਕੇ ਆਉਣਾਗਾ, ਕੀ ਕਹਿੰਦੇ ਹੁੰਦੇ ਨੇ ਆ ਮੱਚ ਜਾਣਾ ਸ਼ਹਿਰ ਦਾ ਨਾਂ ਭੁੱਲ ਗਈ।
ਕਿਤੇ ਨਹੀਂ ਜਾਣਾ ਸੀ ਉਹਨੇ, ਇੱਥੇ ਫਿਰ ਫੁਰ ਕੇ ਆਪੇ ਆ ਜਾਊਗਾ। ਮੈਂ ਨਹੀਂ ਬਣਾਉਂਦੀ ਰੋਟੀ, ਮੈਂ ਤਾਂ ਅੱਕੀ ਪਈ ਆ ਤੁਹਾਡੇ ਕੰਮ ਧੰਦਿਆਂ ਚ ਉਲਝ ਉਲਝ ਕੇ।
ਕਿਉਂ ਕਾਹਦੇ ਨਾਲ ਅੱਕ ਗਈ ਕੁੜੇ? ਘਰ ਘਰ ਦਾ ਕੰਮ ਕਰਨਾ ਤੇ ਕੋਈ ਬਾਹਰ ਨਹੀਂ ਜਾਣਾ, ਕੋਈ ਬਾਹਰੋਂ ਲਿਆਉਣਾ ਨਹੀਂ, ਕੋਈ ਚੰਗਾ ਨਹੀਂ, ਕੋਈ ਮਾੜਾ ਨਹੀਂ, ਸਾਰਾ ਤਾਂ ਅਸੀਂ ਕਰਦੇ ਆਂਗੇ।
ਨਾ ਤੂੰ ਵੀ ਕੁਛ ਕਰ ਸਕਦੀ ਆ। ਆ ਦੇਖੀ, ਊਂ ਤਾਂ ਕਹਿ ਰਹੀ ਨੀ ਮੈਂ ਬੁੜੀ ਆ, ਆ ਛਾਪਾਂ ਇੰਨੀਆਂ ਪਾਈ ਫਿਰਦੀ ਆ, ਚੂੜੀਆਂ ਇੰਨੀਆਂ ਪਾਈ, ਸੂਟ ਜਿਹੜਾ ਕਿੰਨਾ ਗੂੜਾ ਪਾਈ, ਜੁੱਤੀ ਕੱਢਵੀਂ ਪਾਈ ਬੈਠੀ ਆ, ਹਲੇ ਬੁੜੀ 'ਚ ਕੋਈ ਕਸਰ ਹੈ?
ਨਾ ਜੱਗ ਜਾਵੇ ਮੇਰਾ ਬੰਦਾ ਹੈ, ਮੈਨੂੰ ਲਹਾਉਣ ਵਾਲਾ ਪਾਉਣ ਵਾਲਾ ਤੂੰ ਕੌਣ ਆ ਮੈਨੂੰ ਟੋਕਣ ਵਾਲੀ?
ਨਾ ਜਦੋਂ ਮੈਂ ਕੋਈ ਚੀਜ਼ ਨੂੰ ਕਹਿ ਦਾਂ ਨਾ ਮੈਨੂੰ ਫਲਾਣੀ ਚੀਜ਼ ਲਿਆ ਕੇ ਦੇ ਦੋ, ਤੁਹਾਡੇ ਤਾਂ ਸਾਰੇ ਟੱਬਰ ਦੇ ਕਲੇਜੇ ਅੱਗ ਲੱਗ ਜਾਂਦੀ ਆ, ਅੱਗ। ਆ ਦੋ ਮੂੰਹਾਂ ਨਾਗ ਲੜ ਜਾਂਦਾ ਤੁਹਾਡੇ ਜਦੀ ਵੀ ਮੈਨੂੰ ਕਹਿ ਕਿਉਂ ਦਿੱਤਾ ਸਮਾਨ ਲਿਆਉਣ ਨੂੰ।
ਨੀ ਭੈਣੇ ਧੰਨ ਦੀ ਆ ਤੇਰੀ ਮਾਂ ਨੇ ਜਿਹੜੀ ਨੇ ਤੂੰ ਕੀ ਖਾ ਕੇ ਜੰਮੀ ਤੀ ਨੀ ਸਾਡੇ ਮੱਥੇ ਮਾਰਨੇ ਨੂੰ, ਸਾਡੇ ਮੱਥੇ ਮੜਨਾ ਤੀ ਤੈਨੂੰ ਚੰਡੇਲ ਨੂੰ।
ਨਾ ਕਾਹ ਤੋਂ ਆਈ ਸੀ ਫਿਰ ਲੈਣ ਨਾ ਆਉਂਦੇ? ਫਿਰ ਕਹਿ ਦਿੰਦੇ ਹਾਂ ਵੀ ਨੂੰਹਾਂ ਮਾੜੀਆਂ ਆ ਜਾਂਦੀਆਂ ਨੇ, ਐ ਨਹੀਂ ਪਤਾ ਜਿਹੜੀ ਸੱਸਾਂ ਆਉਂਦੀਆਂ ਗਾਹਾਂ ਉਹਨਾਂ ਦੇ ਲੱਛਣ ਹੀ ਮਾੜੇ ਹੁੰਦੇ, ਤਾਂ ਨੂੰਹਾਂ ਮਾੜੀਆਂ ਬਣਦੀਆਂ ਨੇ।
ਅੱਜ ਤੱਕ ਅੱਜ ਤੱਕ ਕੋਈ ਕਹਿ ਨਹੀਂ ਸਕਦੀ ਆਸ ਗੁਆਂਢ ਚ ਕਦੇ ਆਪਦੀ ਸੱਸ ਦੇ ਮੂਹਰੇ ਜ਼ਮਾਨ ਨਹੀਂ ਤੀ ਕੱਢੇ ਜਿਵੇਂ ਤੈਂ ਕੱਢੀ ਹੋਈ ਐ ਐਡੀ ਜ਼ਮਾਨ।
ਮੈਂ ਮੈਂ ਨਾ ਬਥੇਰਾ ਸੁਣਿਆ, ਮੈਨੂੰ ਬਹੁਤ ਟਾਈਮ ਹੋ ਗਿਆ ਘਰ ਚ ਆਈ ਨੂੰ, ਜਿਨ੍ਹਾਂ ਨਾਲ ਰਹਿੰਦੀ ਉਹੀ ਤੀਵੀਂ ਮੈਂ ਦੱਸ ਦੱਸ ਜਾਂਦੀ, ਇਹ ਤਾਂ ਬਾਹਲੇ ਛਿੱਤਰ ਖਾਂਦੀ ਸੀ ਆਪਦੀ ਸੱਸ ਤੋਂ।
ਕਿਹੜੀ ਕਹਿੰਦੀ ਆ, ਮੇਰੇ ਪਿਓ ਦੀ ਕੁਛ ਲੱਗਦੀ, ਲਿਆ ਖਾਖਾਂ ਪਾੜਾ ਉਹਦੀਆਂ
ਹਾਂ ਬਸ ਫਿਰ ਆਹੀ ਕੰਮ ਉਹਦਾ, ਖਾਖਾਂ ਪਾਣਾ ਖਾਖਾਂ ਪਾਣਾ, ਅੱਗੇ ਪਤਾ ਨੀ ਕਿੰਨੀਆਂ ਕੁ ਖਾਖਾਂ ਪਾੜਤੀਆਂ ਤੈਨੇ। ਬਾਪ ਮੇਰਾ ਬਾਪ ਤਾਂ ਜਰਾ ਬੋਲਣ ਜੋਗਾ ਨਹੀਂ ਰੱਖਿਆ ਹੋਇਆ, ਉਹ ਤਾਂ ਜਵਾਨ ਚੁੱਪ ਕਰਾ ਕੇ ਰੱਖਦੀ ਆ ਤੂੰ।
ਪਾੜਤੀਆਂ।
ਕੋਈ ਨਹੀਂ, ਅੱਜ ਤਾਂ ਕਦੇ ਤੈਂ ਲਾ ਰੱਖਿਆ ਮੂਹਰੇ ਮੇਰਾ ਮੁੰਡਾ, ਮੈਂ ਤਾਂ ਕਦੇ ਉਹੀ ਨਹੀਂ ਤੇਰੇ ਬਾਪੂ ਨੂੰ ਓਏ ਕਹੀ ਕਦੇ।
ਮੂਹਰੇ ਨਹੀਂ ਲਾ ਰੱਖਿਆ, ਅਗਲਾ ਮੇਰੀ ਇੱਜ਼ਤ ਕਰਦਾ, ਮੈਨੂੰ ਪਿਆਰ ਕਰਦਾ ਤਾਂ ਲਾ ਰੱਖਿਆ। ਆ ਬਾਪੂ ਦੇਖ ਲੈ ਵਿਚਾਰਾ, ਉਹ ਤਾਂ ਡਰਦਾ ਮਾਰਾ ਕੁਸਕਦਾ ਵੀ ਨਹੀਂ ਹੈਗਾ।
ਹੋਰ ਤੁਹਾਡੇ ਵਾਰੀ ਪਿਆਰ ਨੇ, ਅਸੀਂ ਤਾਂ ਉਹੀ ਫਿਰਦੇ ਰਹੇ ਆਂਗੇ, ਉਹੀ ਜੰਮ ਤੇ ਜਵਾਕ।
ਆ ਬਸ ਕਰ ਬੇਬੇ, ਮੈਥੋਂ ਤਾਂ ਤੇਰੇ ਨਾਲ ਬਾਹਲਾ ਬੋਲਣ ਨੀ ਜਾਂਦਾ, ਜਾ ਵਗ ਜਾ। ਆ ਧਨੀਆ ਦੱਸ, ਐ ਇੰਨਾ ਟਾਈਮ ਤਾਂ ਐ ਲਾ ਕੇ ਜਿਵੇਂ ਪਤਾ ਨਹੀਂ ਸੀ ਕਰੇਨ ਨਾਲ ਵੱਢਣਾ ਸੀ ਇਹਨੇ। ਲੈ ਜਾ ਚੱਕ ਕੇ ਇਹਨੂੰ।
ਤੂੰ ਜਾ ਕੇ ਚਾਹ ਦੀ ਘੁੱਟ ਬਣਾ ਦੇ, ਚਬਰ ਚਬਰ ਨਾ ਬੋਲ।
ਮੈਂ ਤਾਂ ਆ ਬੈਠੀ ਆ, ਮੈਂ ਤਾਂ ਕੁਛ ਨਹੀਂ ਬਣਾਉਂਦੀ ਹੈਗੀ।
ਚੱਕ ਝੋਲਾ ਆਪਦੇ ਪੇਕਿਆਂ ਨੂੰ ਲੰਘ ਜਾ ਫਿਰ, ਮਾਫੀ ਕਰ ਲੂੰ।
ਨਾ ਮੈਂ ਜਾਵਾਂ ਪੇਕਿਆਂ, ਤੂੰ ਲੰਘ ਜਾ ਪੇਕਿਆਂ ਨੂੰ।
ਹਾਂ, ਕਿਉਂ ਨੰਗਾ ਘਰ ਜੋੜਿਆ ਬਣਾਇਆ ਆਪਦਾ ਮਿਹਨਤ ਕਰ ਕਰਕੇ, ਆਹ ਉਹੀ ਨਹੀਂ ਤੈਨੂੰ ਐਡਾ ਵੱਡਾ ਸਮਾ ਕੇ ਜਾਊ, ਮੈਂ ਕਿੱਥੇ ਜਾਊ?
ਆਹੋ ਪਤਾ ਹੀ ਆ। ਬਸ ਮੁੜ ਕੇ ਜਿਹੜੀ ਸੱਸਾਂ ਨੇ ਨਾ, ਉਹਨਾਂ ਕੋਲ ਇਹੀ ਗੱਲ ਹੁੰਦੀ ਆ, ਘਰ ਬੰਨਿਆ ਘਰ ਤੋੜਨ ਵਾਲੀਆਂ ਵੀ ਤੁਸੀਂ ਹੁੰਦੀ ਹੋ, ਕਹਿ ਦਿੰਦੀ ਹੋ।
ਹਾਂ, ਅਸੀਂ ਤਾਂ ਅੱਜ ਤੱਕ ਤੋੜਿਆ ਨਹੀਂ, ਜੇ ਤੋੜਿਆ ਹੁੰਦਾ ਤੇਰਾ ਮੂੰਹ ਨਾ ਰਹਿੰਦਾ, ਤੇਰਾ ਕੋਈ ਮੂੰਹ ਤੇ ਲਾਉਣ ਵਾਲਾ ਨਹੀਂ ਹੈਗਾ।
ਹਾਂ
ਹਾਂ,
ਬਸ ਮੇਰੇ ਕੋਲ ਲਾ ਵੀ ਨਹੀਂ ਸਕਦਾ ਹੈਗਾ, ਵਗ ਜਾ ਸਰਾਲ ਦੀ ਤੂੰ।
ਤੇਰੀ ਮਾਂ ਸਰਾਲ, ਤੂੰ ਸਰਾਲ, ਤੇਰੀ ਭੈਣ ਸਰਾਲ, ਮੈਂ ਕਿਉਂ ਸਰਾਲ?
ਮੇਰੀ ਗੱਲ ਸੁਣ ਲੈ ਕੁੜੀਏ, ਮੇਰੀ ਮਾਂ ਤੱਕ ਨਾ ਜਾ, ਚੱਕ ਕੇ ਗੋਡਿਆਂ ਥੱਲੇ ਲੈ ਲੂੰਗੀ ਫਿਰ ਨਾ ਮੈਨੂੰ ਕਹੀਂ ਉਹੀ ਨਾ ਜਾਣੀ, ਮੈਨੂੰ ਵੀ ਪਿੰਡਾਂ ਵਾਲੀ ਆਉਂਗੀ।
ਨੀ ਬਹਿ ਜਾ ਬਹਿ ਜਾ, ਜਾਣਦੀ ਆ ਮੈਂ ਤੈਨੂੰ ਵੱਡੀ ਪੜਾਕਣ ਨੂੰ, ਤੋਹੀ ਤਾਂ ਤੇਰੀ ਮਾਂ ਨੇ ਤੈਨੂੰ ਆਹ ਚੱਜ ਸਿਖਾ ਕੇ ਤੋਰਿਆਗਾ।
ਅੱਛਾ ਤੇਰੀ ਮਾਂ ਨੇ ਤੈਨੂੰ ਕੀ ਜੱਜ ਸਿਖਾ ਕੇ ਤੋਰਿਆ, ਆਪਦਾ ਦੱਸ ਦੇ ਤੂੰ।
ਨੀ ਮੇਰੀ ਮਾਂ ਨੇ ਤਾਂ ਬਹੁਤ ਸੋਹਣੇ ਚੱਜ ਸਿਖਾ ਕੇ ਤੋਰਿਆ ਤੇ ਤੋਹੀ ਮੇਰੀ ਸੱਸ ਦੇ ਮੂਹਰੇ ਅੱਜ ਤੱਕ ਜ਼ਬਾਨ ਨਹੀਂ ਨਿਕਲੀ ਸਾਡੀ।
ਹਾਂ ਅੱਛਾ ਰਹਿਣ ਦੇ, ਪਿੰਡ ਦੀਆਂ ਬੁੜੀਆਂ ਸਾਰਾ ਕੁਝ ਮੈਨੂੰ ਦੱਸ ਦੇ, ਮੈਂ ਬਾਹਲੇ ਛਿੱਤਰ ਖਾਂਦੀ ਹੁੰਦੀ ਸੀ ਤੇਰੀ ਸੱਸ।
ਸੱਤਰੀ ਖਾਂਦੀ ਤੀ, ਪਰ ਮੈਂ ਮੂਹਰੇ ਤਾਂ ਨਹੀਂ ਬੋਲਦੀ ਤੀ, ਆ ਤੇਰੇ ਵਾਂਗੂ ਐਡੀ ਜ਼ਬਾਨ ਨਹੀਂ ਤੀ ਕੱਢੀ ਆਪਦੀ ਸੱਸ ਦੇ ਮੂਹਰੇ।
ਐਡੀ ਲੱਤਾਂ ਤੇਰੀ ਵੀ ਮੇਰੇ ਵਾਂਗੂ ਚੱਲਦੀ ਹੋਊਗੀ ਤਾਂ ਹੀ ਛਿੱਤਰ ਖਾਂਦੀ ਸੀ, ਥੋੜੀ ਖਾਂਦੀ ਸੀ ਤੂੰ।
ਪੁੱਛ ਕੇ ਦੇਖ ਲਈ ਜਦੋਂ ਤੇਰਾ ਬਾਪ ਆ ਗਿਆ, ਨਾਲੇ ਤੇਰਾ ਘਰਾਂ ਵਾਲਾ ਆ ਗਿਆ।
ਮੇਰੀ ਗੱਲ ਸੁਣ ਲੈ, ਮੇਰਾ ਦਿਮਾਗ ਨਾ ਖਰਾਬ ਕਰ, ਠੀਕ ਹੈ? ਦਫੇ ਹੋ ਜਾ ਤੂੰ ਚੁੱਪ ਕਰਕੇ, ਕਿੱਥੇ ਮੱਥੇ ਲੱਗ ਜਾਂਦੀ ਹੈ ਮੇਰੇ।
ਵੱਡੇ ਦਿਮਾਗ ਵਾਲੀ ਆ ਗਈ, ਦੇਖਾਂ ਗੱਲਾਂ ਦੇਖ ਲੈ ਕਰ,
ਉਹ ਕਿਉਂ ਕਾਹਤੋਂ ਕਲੇਸ਼ ਕਰ ਰੱਖਿਆ ਤੁਸੀਂ ਨੇ?
ਲੈ ਆ ਆ ਗਿਆ ਹੁਣ ਸਰਾਰ ਦਾ ਘਰ, ਸਰਾਰ ਦਾ ਘਰ ਵਾਲਾ ਉਹ ਨਾਗ ਦੇਵਤਾ।
ਆ ਦੇਖ ਆ ਬੋਲਦੀ ਦੇਖ ਲੈ ਪਹਿਲਾਂ ਬੋਲਦੀ।
ਤੈਨੂੰ ਮੈਂ ਚਾਹ ਦੀ ਘੁੱਟ ਕਰਨ ਨੂੰ ਕਿਹਾ ਸੀ, ਇਹ ਤਾਂ ਹੀ ਬੋਲਦੀ ਆ।
ਹਾਂ,
ਨਾ ਮੇਰੇ ਨਾਲ ਖੈਬੜ।
ਤੈਨੂੰ ਮੈਂ ਚਾਹ ਦੀ ਘੁੱਟ ਕਿਹਾ ਸੀ ਵੀ ਕਰ ਲਈ,
ਓਹੋ ਚਾਹ ਦੀ ਘੁੱਟ ਤਾਂ ਫਿਰ ਇਹਨੇ ਕਾਹਨੂੰ ਕਰਨੀ ਸੀ? ਮੇਰੇ ਤੋਂ ਬਿਸਕੁਟਾਂ ਦਾ ਥਾਲ ਵੀ ਤਾਂ ਇਹਨੇ ਲੈਣਾ ਸੀ ਭਰਿਆ ਭਰਾਇਆ, ਹੁਣ ਜਾਊਗੀ ਚਾਹ ਬਣਾਉਣ।
ਤੜਕੇ ਮੈਨੂੰ ਦੇ ਕੇ ਹਟੀ, ਹੁਣ ਤੂੰ ਲੈ ਲਿਆ।
ਮੇਰੀ ਗੱਲ ਸੁਣ ਲੈ, ਨਾਲੇ ਤੇਰਾ ਸਹੁਰਾ ਉਹ ਜਿਵੇਂ ਨੰਗੇ ਸਿਰ ਖੜਦੀ ਆ ਬੋਲਦੀ ਆ, ਸ਼ਰਮ ਕਰ ਲਿਆ ਕਰੋ ਮਾੜੀ ਮੋਟੀ।
ਮੈਂ ਤਾਂ ਐਂ ਖੜੂੰਗੀ, ਠੀਕ ਆ?
ਹਾਂ,
ਮੈਂ ਤਾਂ ਐਂ ਖੜੂ, ਤੂੰ ਕਰ ਲੈ ਜੋ ਕਰਨਾ।
ਇਹ ਇਹ ਨਹੀਂ ਆ, ਇਹ ਪੜ੍ਹੇ ਲਿਖੇ ਨੇ
ਨਹੀਂ ਮੈਨੂੰ ਨਹੀਂ ਤੀ ਪਤਾ ਵੀ ਤੂੰ ਅਹੀ ਜੀ ਨਿਕਲੇਂਗੀ।
ਤੇ ਨਾ ਲੈਣ ਆਉਂਦੀ ਫਿਰ ਤੂੰ ਕਿਉਂ ਆਈ ਸੀ
ਅੱਜ ਕੱਲ।
ਹਾਂ, ਮੈਂ ਮੈਨੂੰ ਕੀ ਪਤਾ ਤੀ ਵੀ ਅਹੀ ਜੀ ਨਿਕਲੂਗੀ, ਮੈਂ ਤਾਂ ਐ ਕਿਹਾ ਤੀ ਮੈਂ ਸਾਊ ਕੁੜੀ ਆ, ਚੱਲ ਕੋਈ ਨਹੀਂ।
ਲੈਣ?
ਆ ਖੜਾ ਤੀ ਮੇਰਾ ਮੁੰਡਾ, ਪਤਾ ਨਹੀਂ ਕਿਹਦੇ ਘਰ ਵਿਆਹ 'ਚ ਦੇਖ ਆਇਆ ਤੈਨੂੰ ਲੈਣਾ, ਤਾਂ ਕਹਿੰਦਾ ਐਸੇ ਤੇ ਰਿਸ਼ਤਾ ਲੈਣਾ ਮੈਂ।
ਉਹ ਮੇਰਾ ਤਾਂ ਮੇਰਾ ਤਾਂ ਤੈਨੂੰ ਪਤਾ ਸੀ ਸਾਊ ਕੁੜੀ, ਤੈਨੂੰ ਆਪਦੀ ਲੱਤਰੋਂ ਦਾ ਤਾਂ ਪਤਾ ਸੀ, ਮੇਰੀ ਲੱਤਰੋਂ ਕਿੰਨੀ ਲੱਪ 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 ਚੱਲਦੀ ਆ ਵੀ ਮੈਂ ਨਹੀਂ ਟਿਕ ਸਕਦੀ ਹੈਗੀ। ਜਿਹੇ ਜਿਹੀ ਤੂੰ ਆਪ ਹੈਗੀ ਆ, ਜੇ ਮੇਰੀ ਥਾਂ ਤੇ ਕੋਈ ਹੋਰ ਆਉਂਦੀ ਨਾ, ਉਹ ਵੀ ਤੈਨੂੰ ਐਂ ਕਰਦੀ ਤੇਰੇ ਨਾਲ ਹੀ ਕੁਛ ਕਰ।
ਜੇ ਮੇਰੇ ਵੱਸ ਦਾ ਰੋਗ ਹੁੰਦਾ ਨਾ, ਤੈਨੂੰ ਆਪਦੀ ਦੇਲੀ ਨਾ ਚੜਨ ਦਿੰਦੀ ਮੈਂ।
ਉਹ ਚੁੱਪ ਕਰ ਜੋ, ਚੁੱਪ।
ਕਿਹਨੂੰ ਕਿਹਨੂੰ ਰੋਕ ਲੈਂਦੀ ਫਿਰ ਤੂੰ? ਕਿਹਨੂੰ ਕਿਹਨੂੰ ਰੋਕ ਲੈਂਦੀ ਜਿਹੜੀ ਚੜਨ ਨੂੰ ਮੁੜ ਕੇ ਮੁੰਡੇ ਨੂੰ ਐਂ ਬਿਠਾਈ ਰੱਖਦੀ ਸਾਰੀ ਉਮਰ।
ਹਾਂ, ਮੈਂ ਤਾਂ ਇਹੀ ਰੱਖ ਲਾਂਦੀ, ਮੇਰੇ ਤਾਂ ਕੁਮਾਰੀ ਠੀਕ ਸੀ।
ਤੂੰ ਤਾਂ ਭਾਲਦੀ ਆ, ਤੂੰ ਤਾਂ ਹੁਣ ਵੀ ਇਹੀ ਕੁਛ ਭਾਲਦੀ ਆ ਵੀ
ਹਾਂ,
ਤੂੰ ਇਹਦੇ ਨਾਲ ਕਿਉਂ ਖੈਬੜ ਲੱਗੀ ਆ?
ਹਾਂ ਤੇਰਾ ਘਰ ਵੱਟਿਆ ਰਵੇ।
ਖੈਂਪੜਦੀ ਨਹੀਂ ਤੋਸ਼ ਸਿਰ ਤੇ ਚੜਾ ਲਈ ਇਹ, ਜੇ ਮਾੜਾ ਮੋਟਾ ਉਹਦੀ ਨੱਥ ਪਾ ਲੈਂਦੇ, ਕਾਹਨੂੰ ਇੰਨਾ ਸਿਰ ਤੇ ਨੱਚਦੀ ਇਹ?
ਤੈਂ ਤੈਂ ਮੈਂ ਅੱਛਾ ਮੈਂ ਬੋਲਾਂ,
ਆਹੋ ਐਂ ਕਹਿੰਦੀ ਆ ਜਿਵੇਂ ਇਹਨੂੰ ਹੱਥ ਪਾ ਕੇ ਰੱਖੀ ਹੋਈ ਆ, ਉਵੇਂ ਇਹ ਪਾ ਲੈਂਦਾ ਗਾਹਾਂ ਹਨਾ।
ਹਾਂ, ਨਹੀਂ ਮੇਰੇ ਮੁੰਡੇ 'ਚ ਕਣ ਕੰਡਾ ਨਹੀਂ ਹੈਗਾ, ਨਹੀਂ ਉਹ ਨਹੀਂ ਤੈਨੂੰ ਕੁਛ ਕਹਿੰਦਾ, ਜੇ ਫੜ ਕੇ
ਬਹਿ ਜਾ ਬਹਿ ਜਾ ਭਾਈ ਬਹਿ ਜਾ।
ਐ ਨੀ ਲੈ ਜਾ ਬਾਪੂ,
ਤੇਰੇ ਮੁੰਡਾ ਤਾਂ ਘੜੀਸੀ ਹੋਊਗੀ।
ਤੂੰ ਚਾਹ ਬਣਾ ਲਾ।
ਸ਼ਰਾਬ
ਕਿਉਂ ਜ਼ਰੂਰੀ
ਹਾਂ।
ਸਰਾਲ ਜੀ ਨੂੰ ਲੈ ਜਾ ਤੂੰ ਪੀ ਲਈ।
ਪਿੰਡ ਪਿੰਡਾਂ ਦੇ ਸੱਤੇ ਨੂੰ ਹੱਥ ਲਾ ਲਿਆ ਤੜਕੀ?
ਪਤਾ ਨਹੀਂ ਕਹੀ ਜੀ ਗਏ ਘਰਾਂ ਦੀ ਆ ਗਈ ਸਾਡੇ ਹੈ। ਚੱਜ ਦੀ ਆਈ ਹੁੰਦੀ ਚਾਹ ਦੀ ਘੁੱਟ ਤਾਂ ਟਾਈਮ ਸਿਰ ਮਿਲ ਜਿਆ ਕਰਦੀ। ਲੈ ਫੜ ਚਾਹ ਪੀ ਲੈ, ਨਾਲੇ ਆ ਪੱਟੀ ਬੰਨ ਲੈ, ਆ ਲਾ ਲੈ।
ਆ ਗਈ ਇਹ?
ਆਹੋ ਤੇ ਆ ਗਈ।
ਓਹੋ ਹੋ ਹੋ, ਬਹੁਤ ਹੀ ਸੋਜਾ ਆਇਆ ਪਿਆ ਇਹਨਾਂ।
ਹਾਂ ਸੁੱਜਿਆ ਪਿਆ ਗਾ। ਆਰੇ ਸਿਰ ਚੱਕ ਰੱਖਿਆ, ਸਿਰ ਦੁਖੀ ਜਾਂਦਾ ਮੇਰਾ ਤਾਂ। ਡੈਣ ਕਿੱਥੋਂ ਲਿਆਂਦੀ ਐ? ਹੈਂ ਕੀ ਪਤਾ ਤੀ ਵੀ ਇਹੀ ਜੀ ਨਿਕਲੂਗੀ, ਉਦੋਂ ਟਿਉਂਗਰਾ ਨਹੀਂ ਮੰਨਿਆ।
ਕਿੱਥੇ ਪੱਲੇ ਪੈ ਗਈ ਇਹ? ਉਹ ਉਹੀ ਨਹੀਂ ਮੰਨਿਆ ਜੱਗਾ, ਮੈਂ ਤਾਂ ਕਰਾਉਣਾ ਕਹਿੰਦਾ ਇਸੇ ਨਾਲ ਹੀ।
ਹਾਂ ਉਹ ਕਹੀ ਗਿਆ ਇਸੇ ਨਾਲ ਹੀ ਕਰਾਉਣਾ ਮੈਂ ਤਾਂ। ਤੇ ਮੰਨਿਆ ਹੁੰਦਾ ਕਿਤੇ ਚੱਜ ਦੀ ਦੇਖ ਭਾਲ ਕੇ ਕਿਸੇ ਚੱਜ ਦੀ ਲਿਆਉਂਦੇ ਕੋਈ ਮਾੜੀ ਮੋਟੀ।
ਤੂੰ ਵੀ ਵੀਰ ਭਾਈ ਨਾਲ ਕੰਮ ਲੈ ਲਿਆ ਕਰ ਉਹਨੂੰ।
ਵੀਰ ਭਾਈਆਂ ਵਾਲੀ ਹੈ ਹੀ ਨੀ ਗੀ, ਹੈ ਹੀ ਨੀ ਗੀ। ਸੋਨੂੰ ਚਾਹ ਕਰਕੇ ਦੇਤੀ ਉਹ ਵੀਰ ਭਾਈਆਂ ਨਾਲ ਉਹਨੇ।
ਉਹ ਚਾਲ ਸਾਡਾ ਤਾਂ ਚੱਲ ਜਾਂਦਾ, ਤੁਸੀਂ ਇਹਦੇ ਨਾਲ ਮਿਲ ਕੇ ਰਹਿ ਲਿਆ ਕਰੋ।
ਤੇ ਰਲਣ ਵਾਲੀ ਹੋਵੇ ਫੇਰ ਕਾਹਦੀਆਂ ਗੱਲਾਂ। ਅਖੇ ਲੋਕਾਂ ਦੀਆਂ ਬੁੜੀਆਂ ਮੈਨੂੰ ਕਹਿ ਕਹਿ ਜਾਂਦੀਆਂ ਨੇ। ਲੋਕਾਂ ਦੀਆਂ ਬੁੜੀਆਂ ਤੇ ਯਕੀਨ ਆ, ਮੇਰੇ ਤੇ ਯਕੀਨ ਨਹੀਂ ਹੈਗਾ।
ਉਹ ਐਂ ਉਹ।
ਲੋਕਾਂ ਦੀਆਂ ਬੁੜੀਆਂ ਨੇ ਨਹੀਂ ਇਹਨੂੰ ਕੁਝ ਦੇਣਾ।
ਜੇ ਇੱਥੇ ਆਪ ਚਾਹ ਦੀ ਘੁੱਟ ਮੰਗ ਲਾ, ਪਾਣੀ ਦੀ ਘੁੱਟ ਮੰਗ ਲਾ, ਤੇ ਔਲੀਆਂ ਪਾ ਲੈਣਗੇ ਮੱਥੇ 'ਚ।
ਇਹ ਆਉਂਦੀ ਆ ਉਹ ਪ੍ਰੀਤੋ ਬੁੜੀ ਆਉਂਦੀ ਆ, ਹੋਰ ਕੋਈ ਨਹੀਂ ਆਉਂਦੀ ਆਪਣੇ।
ਕੋਈ ਵੀ ਆਉਂਦੀ ਆ, ਮੈਥੋਂ ਬੁਰਾ ਨਹੀਂ ਹੋਣਾ। ਜੇ ਕੋਈ ਫਸ ਗਈ, ਮੈਨੂੰ ਬੁੜੀ ਆ ਗਈ, ਉਹਦੇ ਤੈਨੂੰ ਲਪੇਟੂ।
ਨਾ ਮੈਨੂੰ ਉਹੀ ਲਪੇਟੀ ਜਾਏਗਾ।
ਹਾਂ, ਤੇਰੀਆਂ ਚ ਤੇਰੀਆਂ ਚਮਲਾਈ ਹੋਈਆਂ ਨੇ।
ਨਾ ਮੈਨੂੰ ਕੀ ਪਤਾ ਕੱਲੀ ਉਹੀ ਆਉਂਦੀ ਹੁੰਦੀ ਆ, ਉਹ ਵੀ ਮਾੜਾ ਮੋਟਾ ਲੱਸੀ ਲੁੱਸੀ ਲੈਣ ਆ ਜਾਂਦੀ ਆ।
ਬੱਲੇ, ਤੂੰ ਅਗਲੇ ਨੂੰ ਕੇ- ਕੇਰਾਂ ਤੋੜ ਕੇ ਕਹਿ ਦੇ ਵੀ ਸਾਡੇ ਦਾ ਆਇਆ ਨਾ ਕਰ।
ਹੈ ਹੁਣ ਮੈਂ ਕਹਿ ਦੂੰ ਬੜੇ ਸਾਡੇ ਤਾਂ ਬਹੂ ਕਲੇਸ਼ ਕਰਦੀ ਆ ਵੀ ਸਾਡੇ ਨਾ ਵੜਿਆ ਕਰੋ ਆ ਕੇ ਕੋਈ ਇੱਥੇ।
ਚਾਹ ਚਾਹ ਠੰਡੀ ਜੀ ਆ।
ਠੰਡੂ ਹੀ ਲੈ ਲੈ, ਗੋਲੀ ਲੈਣੀ ਹੈ ਨਾਲ।
ਉਹ ਗੋਲੀ ਵੀ ਲੈਣੀ ਆ, ਚੱਲ ਪਾਣੀ ਕਿਹੜਾ
ਚੱਲ ਲੈ ਲੈ, ਚਾਹ ਦੇ ਨਾਲ ਹੀ ਲੈ ਲੈ, ਕੋਈ ਨੀ ਲੈ ਫੜ।
ਤਾਂ ਗੋਡੇ ਨੇ ਬਹੁਤ ਪਾ ਰੱਖਿਆ।
ਹੋਰ ਇਹਨੂੰ ਦਿਖਾਇਆ ਆਉਂਦਾ ਕਿਸੇ ਡਾਕਟਰ ਨੂੰ ਦਿਖਾਇਆ ਆਉਂਦਾ।
ਉਹ ਕਿਹੜਾ ਡਾਕਟਰ ਕਹੂਗਾ ਇਹ ਹੁੰਦਾ ਬਾਹ ਹੁੰਦਾ।
ਆ ਟਿਓਂਗਰਾ ਜਾਂ ਪਤਾ ਨਹੀਂ ਉਹ ਕਦੋਂ ਫੜੂਗਾ ਘਰੇ ਆ ਕੇ।
ਜਵਾਕ ਜਾਇਆ ਨਹੀਂ?
ਆਇਆ ਨਹੀਂ ਹੈਗਾ ਹਜੇ। ਜੇ ਆ ਜੇ ਮਾੜਾ ਮੋਟਾ ਕੁਛ ਗੱਲਬਾਤ ਕਰ ਲਈ ਉਹਦੇ ਨਾਲ।
ਹੋਰ ਉਹ ਇਹਨੇ ਅੱਡ ਤਪਾ ਰੱਖਿਆ ਵੀ ਘਰੇ ਦਾ ਖੜ ਜਾ, ਤੇ ਚੌਣਾ ਬੰਨ ਰੱਖਿਆ ਉਹਨੂੰ ਉਹਨੂੰ ਮੇਰੇ ਸਿਰ ਤੇ ਛੱਡ ਜੂਗਾ।
ਸਿਰ ਤੇ ਕੀ ਸਾਰਾ ਦਿਨ ਜਿਹੜੀ ਮੈਂ ਮਿੱਟੀ ਨਾਲ ਮਿੱਟੀ ਹੁੰਨੀ ਹੈ ਤੁਹਾਡੇ ਨਾਲ, ਨਾਲੇ ਆਹ ਘਰ ਦਾ ਚਾਹ ਪਾਣੀ ਵੀ ਆਪਦੇ ਆਪ ਨੂੰ ਫੂਕਣਾ ਪੈਂਦਾ, ਕਰਨਾ ਪੈਂਦਾ ਹੈਗਾ।
ਜਾਂ ਕੋਈ ਬੰਦਾ ਰੱਖ ਲਾ ਹੌਰਾ ਭਾਲਾ ਨੌਕਰ ਭਾਈ, ਕੱਖ ਕੁੱਖ ਦਾ ਪਾਈ ਜਾਵੇ।
ਫਿਰ ਰੱਖ ਲੋ, ਰੱਖ ਲੋ, ਮੇਰੀ ਵੀ ਜਾਨ ਸੁੱਟ ਜੂਗੀ, ਮੈਂ ਵੀ ਸਖਾਲੀ ਹੋ ਜੂਗੀ, ਮਾੜਾ ਮੋਟਾ ਘਰ ਦਾ ਦੇਖ ਲਿਆ ਕਰੂੰਗੀ। ਉਹਨੂੰ ਕਹਿ ਦਿਆ ਕਰੂ ਮਹਾਰਾਣੀ ਨੂੰ ਪੈ ਜਾ ਸਰਪੱਲੂ ਲੈ ਕੇ ਭਾਈ।
ਚੱਲ ਹੁਣ ਤੂੰ ਬਾਹਲਾ ਦਿਮਾਗ ਜਿਹਾ ਨਾ ਖਾ, ਤੂੰ ਤੂੰ ਆਪਦਾ ਕੰਮ ਧੰਦਾ ਕਰ ਲੈ, ਮੈਨੂੰ ਰੈਸਟ ਕਰ ਲੈਣ ਦੇ। ਦੋ ਵਜੇ ਠਾ ਦੀ ਮੈਨੂੰ, ਸੰਨਿਆ ਸੁੰਨਿਆ ਕਰ ਦੂੰ ਆਪੇ।
ਚੱਲ ਕੱਖ ਕ ਵੱਢ ਕੇ ਕਦੋਂ ਕੁ ਲਿਆਉਣੇ ਆ?
ਹੱਥ ਨੇ ਦੇਖਾਂਗੇ ਯਾਰ, ਉਹਨਾਂ ਕੱਖ ਕੁੱਖ ਦਾ ਹੁੰਦਾ, ਗੋਡਾ ਬਾਹਲਾ ਦਰਦ ਕਰਨ ਲੱਗਾ।
ਚੱਲ ਠੀਕ ਆ, ਪੈ ਜਾ, ਕੋਈ ਨੀ ਮੈਂ ਵਢਾ ਲਿਆਉਂਗੀ।
ਓਹੋ, ਚੱਕ ਲਾ ਰੱਬਾ ਓਏ ਇਹ ਜਿਹੀ ਦੁਨੀਆ ਨੂੰ।
ਹਾਂ ਜਵਾਕ ਚੱਲੇ ਸਾਰੇ? ਅੱਛਾ ਅੱਛਾ, ਹੋਰ ਤੇਰੇ ਸੱਸ ਸਹੁਰਾ ਸਾਰੇ ਠੀਕ ਨੇ? ਨਹੀਂ ਬਸ ਹਾਂ ਠੀਕ ਆ ਪੁੱਤ, ਤੇਰਾ ਬਾਪੂ ਵੀ ਠੀਕ ਆ। ਹਾਂ ਹਾਂ ਠੀਕ ਆ, ਤੇਰਾ ਵੀਰਾ ਵੀ ਠੀਕ ਆ। ਭਰਜਾਈ ਦਾ ਤਾਂ ਪੁੱਛੀ ਨਾ ਕੁਛ, ਸਾਨੂੰ ਤਾਂ ਤਪਾ ਮਾਰਿਆ ਜਾਏ ਵੱਡੀ, ਪਤਾ ਨੀ ਕਹੀ ਜੀ ਗਏ ਘਰਾਂ ਦੀ ਆਈ ਹੈਗੀ। ਲੈ ਮੂੰਹ ਨੀ ਬੋਲਦੀ ਹੈਗੀ। ਚੱਲ ਮੈਨੂੰ ਤਾਂ ਨਹੀਂ ਬੋਲਦੀ, ਤੇਰੇ ਪਿਓ ਨੂੰ ਵੀ ਨੀ ਬੋਲਦੀ।
ਬੁਖਾਰ ਹੋ ਰਿਹਾ ਤੈਨੂੰ? ਫਿਰ ਤੂੰ ਦਵਾਈ ਦਵਾਈ ਲੈ ਲਾਂਦੀ। ਅੱਛਾ, ਇੱਕਦਮ ਮਰ ਜਾਣੇ, ਇੰਨੇ ਫਿਰਦੇ ਨੇ ਰੁੜ ਜਾਣੇ, ਗੱਲ ਵੀ ਨਹੀਂ ਕਰਨ ਦਿੰਦੇ। ਤੇ ਐਂ ਕਹਿੰਦੀ ਸੀ ਪੁੱਤ, ਫਿਰ ਤੂੰ ਪੈ ਜਾ ਪੁੱਤ, ਰੈਸਟ ਕਰ ਲੈ। ਹੋਰ ਹੁਣ ਪਤਾ ਕੀ ਹੈ, ਜੇ ਜ਼ਿਆਦਾ ਵਾਧਾ ਵੱਧ ਗਿਆ ਕਿੱਥੋਂ ਦਵਾਈਆਂ ਖਾਂਦੀ ਫਿਰੇਂਗੀ? ਹੈਗੀ ਹੈ ਤੇਰੀ ਸੱਸ ਘੋੜੇ ਵਰਗੀ, ਆਪੀ ਕਰ ਲੂਗੀ।
ਨਾ ਸੱਸ ਤਾਂ ਮੇਰੀ ਵੀ ਘੋੜੇ ਵਰਗੀ ਫਿਰਦੀ ਆ, ਦਗੜ ਦਗੜ ਕਰਦੀ।
ਆ ਮੈਂ ਫੇਰ ਲਾਉਣੀ ਆ ਪੁੱਤ ਤੈਨੂੰ ਬਾਅਦ ਚ। ਹਾਂ ਹਾਂ ਠੀਕ ਹੈ, ਦਵਾਈ ਲੈ ਲੈ ਚੰਗਾ।
ਨਾ ਕਰ ਲੈ ਤੇ ਗੱਲ ਹੁਣ।
ਨਾ ਕੁੜੇ, ਤੂੰ ਮੇਰੀਆਂ ਚੁਗਲੀਆਂ ਸੁਣਦੀ ਤੀ ਖੜੀ ਇੱਥੇ।
ਅੱਛਾ, ਨਾ ਕੀ ਗੱਲ ਤੂੰ ਚੁਗਲੀਆਂ ਕਰਦੀ ਸੀ ਮੇਰੀਆਂ?
ਨਹੀਂ, ਚੁਗਲੀਆਂ ਵਾਲੀ ਗੱਲ ਨਹੀਂ, ਫਿਰ ਤੂੰ ਐ ਖੜ ਖੜ ਕੇ ਸਾਡੀ ਮਾਮਾ ਧੀਆਂ ਦੀ ਕੀ ਗੱਲਾਂ ਸੁਣਦੀ ਆਂ ਤੂੰ?
ਸ਼ਰਮ ਕਰ ਲੈ ਬੀਬੀ, ਸ਼ਰਮ ਹੈ। ਮੈਨੂੰ ਤਾਂ ਤੂੰ ਬਗਾਨੀ ਸਮਝ, ਉਹਨੂੰ ਧੀ ਨੂੰ ਕਹਿੰਦੀ ਵੀ ਹਾਂ ਤੇਰੀ ਸੱਸ ਘੋੜੇ ਵਰਗੀ ਪਈ ਆ, ਤੂੰ ਵੀ ਤਾਂ ਘੋੜੇ ਵਰਗੀ ਪਈ ਆ, ਦਗੜ ਦਗੜ ਕਰਦੀ ਫਿਰਦੀ ਆ, ਤੂੰ ਨੀ ਕੰਮ ਕਰ ਸਕਦੀ। ਉਹਨੂੰ ਇਹੋ ਜਿਹੀ ਸਿੱਖਿਆ ਦਿੰਦੀ ਆ, ਮੈਨੂੰ ਤੂੰ ਕੁਛ ਕਹਿੰਦੀ ਆ।
ਮੇਰੀ ਧੀ ਤੇਰੇ ਵਾਂਗੂ ਬੋਲਦੀ ਨਹੀਂ ਮੂਹਰੇ ਜਿਵੇਂ ਤੂੰ ਬੋਲਦੀ ਆ।
ਰਹਿਣ ਦਿਆ ਕਰ, ਗੱਲ ਤਾਂ ਉਹੀ ਹੈ ਨਾ, ਸੱਸਾਂ ਨੂੰ ਆਪਦੀਆਂ ਧੀਆਂ ਤਾਂ ਧੀਆਂ ਲੱਗਦੀਆਂ ਨੇਗੀਆਂ, ਜਿਹੜੀਆਂ ਬਗਾਨੀ ਘਰ ਚ ਆਈ ਨੇ ਉਹ ਤੁਹਾਨੂੰ ਬਗਾਨੀ ਲੱਗਣ ਲੱਗ ਜਾਂਦੀ ਆ।
ਫਿਰ ਉਹ ਬਿਮਾਰ ਹੋ ਰਹੀ ਹੈ, ਬੁਖਾਰ ਚੜ ਰਿਹਾ ਮੇਰੀ ਕੁੜੀ ਨੂੰ।
ਨਾ ਮੈਨੂੰ ਵੀ ਤਾਂ ਬੁਖਾਰ ਚੜਿਆ ਸੀ ਦੋ ਤਿੰਨ ਦਿਨ ਪਹਿਲਾਂ, ਉਦੋਂ ਤਾਂ ਬੜਾ ਚੜ ਚੜ ਪੈਂਦੀ ਸੀ ਮੈਨੂੰ ਵੀ ਆਪੇ ਕਰੂਗੀ ਕੰਮ, ਇਹ ਕਰੂ ਉਹ ਕਰੂ ਉਦੋਂ।
ਹੁਣ ਤਾਂ ਨਹੀਂ ਹੋਇਆ ਹੋਇਆ ਬੁਖਾਰ, ਤੂੰ ਤਾਂ ਹੁਣ ਵੀ ਨਹੀਂ ਡੱਕਾ ਤੋੜਦੀ।
ਰਹਿਣ ਦੇ ਰਹਿਣ ਦੇ, ਉਹ ਰੱਬ ਤੋਂ ਡਰਿਆ ਕਰ। ਮੈਂ ਤਾਂ ਤੈਨੂੰ ਐਂ ਕਹਿੰਦੀ ਸਵੇਰੇ ਸ਼ਾਮ ਉੱਠ ਕੇ ਨਾ ਪਾਠ ਕਰਿਆ ਕਰ, ਇਹਨਾਂ ਕੰਮਾਂ 'ਚ ਕੁਛ ਨਹੀਂ ਰੱਖਿਆ ਹੈ ਜਿਹੜੇ ਲੱਛਣਾਂ 'ਚ ਤੂੰ ਤੁਰੀ ਫਿਰਦੀ ਆ।
ਨਹੀਂ, ਪਾਠ ਤਾਂ ਅਸੀਂ ਉਹਦੇ ਦਾ ਕਰ ਰਹੇ ਹਾਂ ਭੈਣੇ, ਜਿੱਦਾਂ ਦੀ ਸਾਡੇ ਘਰੇ ਤੂੰ ਆ ਗਈ।
ਆਹੋ ਪਤਾ ਹੀ ਆ ਕਿਹੜੇ ਪਾਠ ਕਰਦੇ ਹੋ ਕਿਹੜੇ ਨਾ, ਹਨਾ ਰੱਬ ਸਾਰਾ ਕੁਝ ਦੇਖਦਾ ਜਿਹੜਾ ਕੁਝ ਤੂੰ ਮੇਰੇ ਨਾਲ ਕਰਦੀ ਆ ਨਾ, ਤਾਂ ਹੀ ਤਾਂ ਮੈਂ ਅੱਗੋਂ ਉਵੇਂ ਹੀ ਬੋਲਦੀ ਆ।
ਹਾਂ ਨਹੀਂ ਕੋਈ ਨਹੀਂ, ਰੱਬ ਨੂੰ ਪਤਾ ਹੈ, ਪਤਾ ਹੈ ਸਾਡਾ ਵੀ ਕਹੇ ਜੇ ਅਸੀਂ ਕਿੰਨਾ ਕਿ ਤੇਰੇ ਨਾਲ ਮਾੜਾ ਹੁੰਦਾ ਹੈਗਾ।
ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਤੂੰ ਹੁਣੀ ਇੰਨੀ ਚਿੜਚਿੜੀ ਆ, ਜਵਾਨੀ ਵੇਲੇ ਤੂੰ ਪਤਾ ਨਹੀਂ ਕੀ ਕੁਛ ਕਰਿਆ ਹੁਣ ਆਪਣੀ ਸੱਸ ਨਾਲ। ਧੰਨ ਵਿਚਾਰੀ ਉਹ ਸੱਸ ਜਿਹੜੀ ਬਾਗੀ ਉੱਪਰ, ਵਧੀਆ ਉੱਪਰ ਬਾਗੀ, ਇੱਥੇ ਹੁਣ ਨੂੰ ਹੁੰਦੀ ਪਤਾ ਨਹੀਂ ਕੀ ਕਰਦੀ।
ਤੇਰੇ ਵਰਗੀਆਂ ਭੇਜ ਦਿੰਦੀਆਂ ਨੇ। ਹਾਂ, ਤੇਰੇ ਵਰਗੀਆਂ ਛੇਤੀ ਭੇਜਦੀਆਂ ਨੇ।
ਮੈਂ ਤਾਂ ਕੋਈ ਨਹੀਂ ਭੇਜਦੀ, ਭੇਜਣ ਵਾਲੀ ਹੁੰਦੀ ਕੱਦਾ ਤੈਨੂੰ ਚਾਹ ਪਾਣੀ ਚ ਕੁਛ ਪਾ ਕੇ ਦੇ ਦਿੰਦੀ, ਹੁਣ ਨੂੰ ਤੂੰ ਵੀ ਤਾਹਾਂ ਹੁੰਦੀ ਸੁਧਾਰ ਜਾਂਦੀ।
ਹਾਂ
ਤੈਨੂੰ ਤਾਂ ਤੈਨੂੰ ਤੈਨੂੰ ਕੋਈ ਨਹੀਂ ਡਿੱਗ ਜਾ ਪਰੇ।
ਨਹੀਂ ਇਹੀ ਤਾਂ ਤੂੰ ਚਾਹੁੰਦੀ ਆ। ਡਿੱਗ ਗਿਆ ਤੇਰਾ, ਡਿੱਗ ਗਿਆ, ਇੰਨੇ ਮਹਿੰਗੇ ਕਰਾਏ ਹੋਏ ਨੇ, ਇਹਨਾਂ ਦੇ ਪੈਸੇ ਲਾਏ ਹੋਏ ਨੇ ਅਸੀਂ ਨੇ।
ਆਹੋ ਪੰਜਾਹ ਸੱਠ ਰੁਪਏ ਦਾ ਮੰਗਾਤਾ ਬਸ ਪੈਸੇ ਸੋਨੇ ਦੀ ਤਾਂ
ਹਾਂ, ਸੱਠ ਰੁਪਏ ਦਾ ਕੋਈ ਨਹੀਂ ਹੈਗਾ, ਜਾ ਕੇ ਸੁਨਿਆਰ ਨੂੰ ਪੁੱਛ। ਹਾਂ,
ਰਹਿਣ ਦੇ, ਸੋਨੇ ਦਾ ਤਾਂ ਹੈ ਵੀ ਨਹੀਂ, ਕੀ ਡਰਾਮੇ ਕਰ ਕਰ ਦਿਖਾਉਂਦੀ ਐ।
ਡਰਾਮੇ ਕਰਦੀਆਂ ਨਾਲੇ ਹੋਰ।
ਹਾਂ ਤੇਰੇ ਵਰਗੇ ਤਾਂ ਰੱਬ ਨੇ ਮੈਨੂੰ ਲੱਗਦਾ ਨਰਕ 'ਚ ਵੀ ਜਗ੍ਹਾ ਨਹੀਂ ਦੇਣੀ ਹੈਗੀ, ਉਹ ਵੀ ਨਰਕ ਦੇ ਦੁਆਰਾ ਬੰਦ ਕਰ ਦੂਗਾ ਚਪੱਟ ਵੀ। ਨਾ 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 ਇਹਨੂੰ ਇੱਥੋਂ ਲੈ ਹੀ ਜਾਓ, ਇਹਦਾ ਇੱਥੇ ਕੋਈ ਕੰਮ ਨਹੀਂ ਹੈਗਾ।
ਨਹੀਂ ਤੇਰੇ ਵਰਗੀ ਨੂੰ ਨਹੀਂ ਮਿਲਣੀ ਕਿਤੇ ਢੋਈ, ਜਿਵੇਂ ਤੂੰ ਕਰਦੀ ਆ ਸਾਡੇ ਨਾਲ।
ਹਾਂ ਉਹ ਤਾਂ ਉਹ ਤਾਂ ਪਤਾ ਹੀ ਹੈ, ਮੇਰੇ ਵਰਗਾ ਤਾਂ ਨਾ ਇਨਸਾਨ ਦੁਨੀਆ 'ਚ ਹੋਣਾ ਨਹੀਂ।
ਹਾਂ
ਮੈਂ ਤਾਂ ਐਨ ਸੱਚੀ ਮੂੰਹ ਤੇ ਗੱਲ ਕਹਿਣ ਵਾਲੀ ਹੈ, ਮੇਰੇ ਤਾਂ ਮੂੰਹ 'ਚ ਜ਼ਬਾਨ ਵੀ ਨਹੀਂ ਸੀ ਜਮੇ, ਮੈਂ ਤਾਂ ਗਊ ਸੀ, ਗਊ ਜਦੋਂ ਪੇਕੇ ਸੀ ਆ, ਤੇਰੇ ਸਰਾਲ ਦੇ ਘਰੇ ਆ ਕੇ ਉਹੋ ਜਿਹੀ ਹੋ ਗਈ।
ਹਾਂ, ਉਹ ਜ਼ਿਆਦਾ। ਹਾਂ ਹਾਂ ਹੂੰ ਦੇਗਾ ਦੇਗਾ ਕੰਜਰਾਂ ਦੀ ਕਿਵੇਂ ਬੋਲਦੀ ਆ ਹੈ। ਇਹਦੀ ਮਾਂ ਨੇ ਇੱਕ ਰੱਤੀ ਲੱਖਣ ਨਹੀਂ ਸਿਖਾਇਆ ਇਹਨੂੰ, ਇੱਕ ਰੱਤੀ ਵੀ ਸਿਖਾਇਆ ਹੋਊਗਾ ਵੀ ਕਿਵੇਂ ਬੋਲੀ ਦਾ, ਕਿਵੇਂ ਜ਼ਬਾਨ ਕੱਢੀ ਦੀ ਹੈਗੀ ਹੈ। ਐ ਚਬੜ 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 ਕਿਸੇ ਦੀ ਨੂੰਹ ਧੀ ਨਹੀਂ ਬੋਲਦੀ ਜਿੰਨਾ ਇਹ ਬੋਲਦੀ ਹੈਗੀ। ਆ ਜਾਣ ਤਾਂ ਅੱਜ ਟਿਉਂਗਰੇ ਨੂੰ, ਕਰੂੰ ਅੱਜ ਉਹਦੇ ਨਾਲ ਗੱਲਬਾਤ। ਜੇ ਨਹੀਂ ਕਰਨੀ ਤਾਂ ਭਾਈ ਚ- ਚੱਕੋ ਭਾਂਡੇ ਟਿੰਡਾ ਬਦਾ ਅੱਡ ਹੋ ਜਾਓ, ਸਾਥੋਂ ਨਹੀਂ ਸੁਣੀਆਂ ਜਾਂਦੀਆਂ ਤੁਹਾਡੀਆਂ।